ਜੀਵਨ ਸਿਰਫ ਸਾਹਾਂ ਦਾ ਨਾਮ ਨਹੀਂ, ਇਹ ਸਵਾਲਾਂ ਦੀ ਇੱਕ ਲੰਬੀ ਕਤਾਰ ਵੀ ਹੁੰਦੀ ਹੈ। ਕਦੇ-ਕਦੇ ਰਾਤਾਂ ਦੀ ਚੁੱਪ ਵਿੱਚ ਅਸੀਂ ਸਭ ਕੁਝ ਹੋਣ ਦੇ ਬਾਵਜੂਦ ਵੀ ਖਾਲੀ ਮਹਿਸੂਸ ਕਰਦੇ ਹਾਂ। ਅੰਦਰੋਂ ਇੱਕ ਆਵਾਜ਼ ਉੱਠਦੀ ਹੈ ਕਿ ਕੀ ਮੇਰੀ ਅਕਲ ਕਾਫੀ ਹੈ ਜਾਂ ਮੇਰੀ ਕਿਸਮਤ ਹੀ ਕਮਜ਼ੋਰ ਹੈ? ਇਹ ਸਵਾਲ ਸਿਰਫ ਤੁਹਾਡੇ ਨਹੀਂ, ਸਗੋਂ ਹਰ ਉਸ ਰੂਹ ਦੇ ਨੇ ਜੋ ਆਪਣੇ ਲਈ ਰਾਹ ਲੱਭ ਰਹੀ ਹੈ। ਜਦੋਂ ਅਜਿਹੇ ਸਵਾਲਾਂ ਦੇ ਜਵਾਬ ਸਿਰਫ ਦਿਲ ਦੇ ਦਰਵਾਜ਼ਿਆਂ ਦੇ ਪਿੱਛੇ ਹੋਣ, ਤਾਂ ਫੈਸਲੇ ਅਕਲ ਨਹੀਂ ਲੈਂਦੇ, ਵਕਤ ਲੈਂਦਾ ਹੈ। ਸੋ ਅੱਜ ਦੀ ਕਹਾਣੀ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਵੇਗੀ ਜੋ ਇਹਨਾਂ ਸਵਾਲਾਂ ਤੋਂ ਨਹੀਂ ਡਰਿਆ, ਸਗੋਂ ਉਹਨਾਂ ਨੂੰ ਜਿਉਂ ਕੇ ਜਵਾਬ ਬਣ ਗਿਆ। ਤੇ ਸ਼ਾਇਦ ਤੁਸੀਂ ਵੀ ਇਸ ਕਹਾਣੀ ਦੇ ਅੰਤ 'ਚ ਆਪਣੇ ਅੰਦਰ ਦੀ ਗੂੰਜ ਸੁਣ ਲਵੋ। ਪੁਰਾਣੇ ਜ਼ਮਾਨੇ ਵਿੱਚ ਕਿਸੇ ਰਿਆਸਤ ਤੇ ਇੱਕ ਨੇਕ ਦਿਲ ਬਾਦਸ਼ਾਹ ਰਾਜ ਕਰਦਾ ਸੀ। ਇਹ ਬਾਦਸ਼ਾਹ ਇਨਸਾਫ ਪਸੰਦ ਤੇ ਹੁਨਰ ਭਰਿਆ ਵਿਅਕਤੀ ਸੀ। ਉਹਦੀ ਰਿਆਸਤ ਵਿੱਚ ਅਮਨ ਸ਼ਾਂਤੀ ਸੀ, ਪਰ ਉਹਦਾ ਦਿਲ ਇੱਕ ਸਵਾਲ ਕਰਕੇ ਹਮੇਸ਼ਾ ਬੇਚੈਨ ਰਹਿੰਦਾ ਸੀ ਕਿ ਇਨਸਾਨ ਦੀ ਕਾਮਯਾਬੀ ਅਕਲ ਨਾਲ ਵੱਧ ਹੁੰਦੀ ਹੈ ਜਾਂ ਕਿਸਮਤ ਨਾਲ। ਉਹ ਅਕਸਰ ਰਾਤਾਂ ਨੂੰ ਜਾਗਦਾ ਰਹਿੰਦਾ ਤੇ ਅਸਮਾਨ ਵੱਲ ਤੱਕਦਾ, ਜਿਵੇਂ ਤਾਰਿਆਂ ਤੋਂ ਪੁੱਛ ਰਿਹਾ ਹੋਵੇ ਕਿ ਕੀ ਕਿਸੇ ਤਰੀਕੇ ਨਾਲ ਕਿਸਮਤ ਬਦਲੀ ਜਾ ਸਕਦੀ ਹੈ। ਇੱਕ ਦਿਨ ਬਾਦਸ਼ਾਹ ਨੇ ਆਪਣੀ ਮਹਿਫਲ ਵਿੱਚ ਐਲਾਨ ਕੀਤਾ ਕਿ ਉਹ ਪੂਰੇ ਦੇਸ਼ ਵਿੱਚ ਇੱਕ ਐਸਾ ਵਿਅਕਤੀ ਲੱਭਣਾ ਚਾਹੁੰਦਾ ਹੈ ਜੋ ਉਸ ਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਦੇ ਸਕੇ। ਪਹਿਲਾ, ਕਿਸਮਤ ਤੇ ਅਕਲ ਵਿੱਚੋਂ ਕਿਹੜੀ ਚੀਜ਼ ਇਨਸਾਨ ਨੂੰ ਵੱਧ ਅੱਗੇ ਲੈ ਕੇ ਜਾਂਦੀ ਹੈ? ਦੂਜਾ, ਕੀ ਇਨਸਾਨ ਆਪਣੀ ਕਿਸਮਤ ਬਦਲ ਸਕਦਾ ਹੈ? ਤੇ ਤੀਜਾ, ਸੱਚੀ ਸਿਆਣਪ, ਸਮਝਦਾਰੀ ਕੀ ਹੁੰਦੀ ਹੈ ਤੇ ਉਹਨੂੰ ਕਿਵੇਂ ਪਛਾਣਿਆ ਜਾਵੇ? ਬਾਦਸ਼ਾਹ ਨੇ ਇਹ ਵੀ ਐਲਾਨ ਕੀਤਾ ਕਿ ਜਿਹੜਾ ਵਿਅਕਤੀ ਇਹ ਤਿੰਨਾਂ ਸਵਾਲਾਂ ਦੇ ਜਵਾਬ ਅਜਿਹੇ ਦੇਵੇਗਾ ਜੋ ਦਿਲ ਨੂੰ ਛੂਹ ਜਾਣ, ਉਸ ਨੂੰ ਉਹ ਆਪਣਾ ਮੁੱਖ ਵਜ਼ੀਰ ਬਣਾਵੇਗਾ। ਦੇਸ਼ ਦੇ ਦੂਰ ਦਰਾਜ਼ ਹਿੱਸਿਆਂ ਵਿੱਚ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਗਈ। ਹਰ ਸ਼ਹਿਰ, ਹਰ ਕਸਬੇ ਤੇ ਹਰ ਜ਼ਾਤ ਦੇ ਲੋਕ ਬਾਦਸ਼ਾਹ ਦੇ ਦਰਬਾਰ ਵੱਲ ਰੁਖ ਕਰਨ ਲੱਗੇ। ਇਹਨਾਂ ਵਿੱਚ ਇੱਕ ਨੌਜਵਾਨ ਵੀ ਸੀ ਜਿਹਦਾ ਨਾਮ ਅਰਮਾਨ ਸੀ। ਉਹ ਨਾ ਕਿਸੇ ਅਮੀਰ ਘਰਾਣੇ ਨਾਲ ਸੰਬੰਧ ਰੱਖਦਾ ਸੀ, ਨਾ ਹੀ ਉਹਦੇ ਕੋਲ ਕੋਈ ਉੱਚਾ ਦਰਜਾ ਸੀ, ਪਰ ਰੱਬ ਨੇ ਉਹਨੂੰ ਅਕਲ ਤੇ ਸਬਰ ਨਾਲ ਨਵਾਜਿਆ ਸੀ। ਉਹਦੇ ਮਾਂ-ਪਿਓ ਗੁਜ਼ਰ ਚੁੱਕੇ ਸੀ ਤੇ ਅਰਮਾਨ ਇੱਕ ਦਰਵੇਸ਼ ਫਕੀਰ ਦੇ ਨਾਲ ਬਚਪਨ ਤੋਂ ਰਹਿੰਦਾ ਸੀ। ਉਹ ਦਰਵੇਸ਼ ਜੋ ਅਰਮਾਨ ਨੂੰ ਹੁਨਰ, ਸਬਰ ਤੇ ਭਰੋਸਾ ਸਿਖਾਇਆ ਕਰਦਾ ਸੀ। ਜ਼ਿੰਦਗੀ ਨੇ ਵੀ ਅਰਮਾਨ ਨੂੰ ਕਈ ਇਮਤਿਹਾਨਾਂ ਵਿੱਚੋਂ ਲੰਘਾਇਆ ਸੀ, ਪਰ ਹਰ ਵਾਰ ਉਹਨੇ ਅਕਲ ਤੇ ਭਰੋਸੇ ਨਾਲ ਕੰਮ ਲਿਆ। ਜਦੋਂ ਅਰਮਾਨ ਨੇ ਬਾਦਸ਼ਾਹ ਦਾ ਐਲਾਨ ਸੁਣਿਆ ਤਾਂ ਉਹਦਾ ਦਿਲ ਬੇਚੈਨ ਹੋ ਗਿਆ। ਉਹ ਜਾਣਦਾ ਸੀ ਕਿ ਇਹ ਤਿੰਨ ਸਵਾਲ ਆਸਾਨ ਨਹੀਂ ਹੈ, ਪਰ ਉਹ ਇਹ ਵੀ ਜਾਣਦਾ ਸੀ ਕਿ ਜਿਹੜੇ ਜਵਾਬ ਉਹ ਲੱਭ ਚੁੱਕਾ ਹੈ, ਸ਼ਾਇਦ ਉਹੀ ਬਾਦਸ਼ਾਹ ਦੀ ਲੋੜ ਹੈ। ਦਰਵੇਸ਼ ਨੇ ਉਹਨੂੰ ਅਸ਼ੀਰਵਾਦ ਦਿੱਤਾ ਤੇ ਕਿਹਾ, ਪੁੱਤਰ, ਯਾਦ ਰੱਖ, ਅਕਲ ਉਹ ਚਾਨਣ ਹੈ ਜੋ ਸਾਨੂੰ ਅੰਦਰੋਂ ਰੋਸ਼ਨ ਕਰਦਾ ਹੈ ਤੇ ਕਿਸਮਤ ਉਹ ਰਾਹ ਹੈ ਜੋ ਰੱਬ ਨੇ ਲਿਖਿਆ ਹੁੰਦਾ ਹੈ। ਪਰ ਅਸਲ ਇਨਸਾਨ ਉਹੀ ਹੁੰਦਾ ਹੈ ਜੋ ਰਾਹ ਵਿੱਚ ਆਉਣ ਵਾਲੇ ਕੰਡੇ ਨੂੰ ਵੀ ਚੁੱਕ ਲੈਂਦਾ ਹੈ ਤੇ ਹੌਸਲੇ ਨਾਲ ਅੱਗੇ ਵਧਦਾ ਹੈ। ਅਰਮਾਨ ਨੇ ਇੱਕ ਛੋਟੀ ਜਿਹੀ ਪੋਟਲੀ ਵਿੱਚ ਕੁਝ ਕਾਗਜ਼ ਰੱਖੇ ਦਰਵੇਸ਼ ਵੱਲੋਂ ਦਿੱਤੀ ਹੋਈ ਇੱਕ ਚਿੱਠੀ ਰੱਖੀ ਤੇ ਦਿਲ ਵਿੱਚ ਯਾਤਰਾ ਦਾ ਇਰਾਦਾ ਕਰਕੇ ਬਾਦਸ਼ਾਹ ਦੇ ਸ਼ਹਿਰ ਵੱਲ ਰਵਾਨਾ ਹੋ ਗਿਆ। ਰਸਤੇ ਵਿੱਚ ਉਹ ਇੱਕ ਪਿੰਡ ਵਿੱਚ ਰੁਕਿਆ, ਜਿੱਥੇ ਲੋਕ ਇੱਕ ਵੱਡੇ ਦਰਖਤ ਦੇ ਹੇਠਾਂ ਇਕੱਠੇ ਹੋਏ ਹੋਏ ਸੀ। ਇੱਕ ਔਰਤ ਜ਼ੋਰ-ਜ਼ੋਰ ਨਾਲ ਰੋ ਰਹੀ ਸੀ। ਕੁਝ ਲੋਕਾਂ ਤੋਂ ਉਸ ਨੂੰ ਪਤਾ ਲੱਗਿਆ ਕਿ ਉਹਦਾ ਛੋਟਾ ਜਿਹਾ ਬੱਚਾ ਗੁੰਮ ਹੋ ਗਿਆ ਹੈ ਤੇ ਸਾਰਾ ਸ਼ੱਕ ਪਿੰਡ ਦੇ ਇੱਕ ਆਮ ਜਿਹੇ ਆਦਮੀ ਤੇ ਕੀਤਾ ਜਾ ਰਿਹਾ ਹੈ। ਪਿੰਡ ਵਾਲਿਆਂ ਨੇ ਉਸ ਆਦਮੀ ਨੂੰ ਘੇਰਿਆ ਹੋਇਆ ਸੀ ਤੇ ਉਹਦੇ ਉੱਪਰ ਪੱਥਰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ। ਅਰਮਾਨ ਨੇ ਇਹ ਸਾਰਾ ਦ੍ਰਿਸ਼ ਦੇਖਿਆ ਤੇ ਭੀੜ ਨੂੰ ਰੋਕਿਆ। ਉਹਨੇ ਸਾਰੇ ਲੋਕਾਂ ਤੋਂ ਪੁੱਛਿਆ ਕਿ ਕੀ ਕਿਸੇ ਨੇ ਬੱਚੇ ਨੂੰ ਗਾਇਬ ਹੁੰਦੇ ਵੇਖਿਆ ਹੈ? ਇਸ ਸਵਾਲ ਤੇ ਸਾਰੀ ਭੀੜ ਚੁੱਪ ਰਹੀ, ਕਿਉਂਕਿ ਕਿਸੇ ਨੇ ਵੀ ਨਹੀਂ ਦੇਖਿਆ ਸੀ। ਤੇ ਜਿਹੜੇ ਆਦਮੀ ਉੱਪਰ ਸਾਰਾ ਪਿੰਡ ਸ਼ੱਕ ਕਰ ਰਿਹਾ ਸੀ, ਉਹ ਕੰਬਦਿਆਂ ਕੰਬਦਿਆਂ ਕਹਿ ਰਿਹਾ ਸੀ ਕਿ ਮੈਂ ਬੇਗੁਨਾਹ ਹਾਂ, ਮੈਂ ਕਿਸੇ ਦੇ ਬੱਚੇ ਨੂੰ ਅਗਵਾ ਨਹੀਂ ਕੀਤਾ। ਅਰਮਾਨ ਨੇ ਅਕਲ ਨਾਲ ਕੰਮ ਲਿਆ। ਉਹਨੇ ਦਰਖਤ ਦੇ ਹੇਠਾਂ ਬੱਚੇ ਦੇ ਪੈੜਾਂ ਦੇ ਨਿਸ਼ਾਨ ਦੇਖੇ ਤੇ ਤੁਰੰਤ ਝਾੜੀਆਂ ਵੱਲ ਇਸ਼ਾਰਾ ਕੀਤਾ। ਸਾਰੇ ਲੋਕ ਉਹਦੇ ਪਿੱਛੇ ਹੋ ਤੁਰੇ। ਥੋੜੇ ਹੀ ਕਦਮ ਅੱਗੇ ਤੁਰਨ ਦੇ ਬਾਅਦ ਬੱਚੇ ਦੇ ਰੋਣ ਦੀ ਆਵਾਜ਼ ਆਈ। ਦਰਅਸਲ ਬੱਚਾ ਇੱਕ ਖੱਡ ਵਿੱਚ ਡਿੱਗ ਪਿਆ ਸੀ। ਅਰਮਾਨ ਨੇ ਉਹਨੂੰ ਬਾਹਰ ਕੱਢਿਆ ਤੇ ਬੱਚਾ ਉਹਦੀ ਮਾਂ ਨੂੰ ਸੌਂਪ ਦਿੱਤਾ। ਪਿੰਡ ਵਾਲੇ ਬਹੁਤ ਸ਼ਰਮਿੰਦਾ ਹੋਏ ਤੇ ਉਸ ਬੇਗੁਨਾਹ ਆਦਮੀ ਕੋਲੋਂ ਮਾਫੀ ਮੰਗੀ। ਉਸ ਦਿਨ ਅਰਮਾਨ ਨੇ ਪਹਿਲੀ ਗੱਲ ਦਾ ਤਜਰਬਾ ਕੀਤਾ ਕਿ ਅਕਲ ਉਸ ਵੇਲੇ ਕੰਮ ਕਰਦੀ ਹੈ ਜਦੋਂ ਇਨਸਾਨ ਆਪਣੇ ਜਜ਼ਬਾਤਾਂ ਤੇ ਕਾਬੂ ਪਾ ਲਵੇ ਤੇ ਹਰ ਗੱਲ ਦੀ ਸੋਚ ਸਮਝ ਕੇ ਜਾਂਚ ਕਰਨਾ ਸਿੱਖ ਲਵੇ। ਸੋ ਅਗਲੇ ਦਿਨ ਅਰਮਾਨ ਇੱਕ ਸੁੰਨਸਾਨ ਰਸਤੇ ਤੋਂ ਲੰਘ ਰਿਹਾ ਸੀ, ਜਿੱਥੇ ਇੱਕ ਨੌਜਵਾਨ ਇੱਕ ਦਰਖਤ ਹੇਠਾਂ ਬੈਠਾ ਸੀ ਤੇ ਬੜਾ ਗੁੱਸੇ ਵਿੱਚ ਵੀ ਸੀ। ਹੱਥ ਵਿੱਚ ਤਲਵਾਰ ਸੀ। ਅਰਮਾਨ ਨੇ ਨੌਜਵਾਨ ਨੂੰ ਪੁੱਛਿਆ ਕਿ ਤੂੰ ਇਕੱਲਾ ਇੱਥੇ ਸੁੰਨਸਾਨ ਇਲਾਕੇ ਵਿੱਚ ਕੀ ਕਰ ਰਿਹਾ ਹੈ? ਨੌਜਵਾਨ ਨੇ ਕਿਹਾ ਕਿ ਮੇਰੀ ਕਿਸਮਤ ਨੇ ਮੈਨੂੰ ਧੋਖਾ ਦਿੱਤਾ ਹੈ। ਮੇਰੇ ਮਾਂ-ਪਿਓ ਮਾਰੇ ਗਏ, ਮੇਰੀ ਸਿੱਖਿਆ ਅਧੂਰੀ ਰਹਿ ਗਈ ਤੇ ਹੁਣ ਮੈਨੂੰ ਹਰ ਉਸ ਵਿਅਕਤੀ ਤੋਂ ਜਲਨ ਹੁੰਦੀ ਹੈ, ਗੁੱਸਾ ਆਉਂਦਾ ਹੈ ਜੋ ਨਸੀਬਾਂ ਵਾਲਾ ਹੈ। ਅਰਮਾਨ ਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸੁਣਨ ਲਈ ਤਿਆਰ ਨਹੀਂ ਸੀ ਤੇ ਉਸੇ ਵੇਲੇ ਅਸਮਾਨ ਵਿੱਚ ਕਾਲੇ ਬੱਦਲ ਛਾ ਗਏ। ਇੱਕਦਮ ਹਨੇਰਾ ਹੋ ਗਿਆ ਤੇ ਤੇਜ਼ ਤੂਫਾਨ ਚੱਲਣ ਲੱਗ ਪਿਆ। ਉਸ ਨੌਜਵਾਨ ਦਾ ਘੋੜਾ ਡਰ ਕੇ ਭੱਜ ਗਿਆ ਤੇ ਉਹਦਾ ਸਾਰਾ ਸਮਾਨ ਉੱਡ ਗਿਆ। ਨੌਜਵਾਨ ਗੋਡਿਆਂ ਭਾਰ ਬੈਠ ਗਿਆ ਤੇ ਰੋਣ ਲੱਗ ਪਿਆ। ਅਰਮਾਨ ਨੇ ਉਹਦੇ ਵੱਲ ਹੱਥ ਵਧਾਇਆ ਤੇ ਕਿਹਾ ਕਿ ਤੂੰ ਆਪਣੀ ਕਿਸਮਤ ਨੂੰ ਦੋਸ਼ ਦੇ ਰਿਹਾ, ਪਰ ਤੂੰ ਕਦੇ ਸੋਚਿਆ ਕਿ ਤੇਰੇ ਵਿੱਚ ਕਿੰਨੀ ਕਾਬਲੀਅਤ ਹੈ? ਤੂੰ ਆਪਣੇ ਪਿਤਾ ਦੀ ਵਿਰਾਸਤ ਨੂੰ ਸਿੱਖਿਆ ਵਿੱਚ ਬਦਲ ਸਕਦਾ ਹੈ। ਰੱਬ ਨੇ ਤੈਨੂੰ ਜ਼ਿੰਦਾ ਰੱਖਿਆ ਹੈ ਤਾਂ ਜੋ ਤੂੰ ਆਪਣੀ ਕਿਸਮਤ ਖੁਦ ਲਿਖ ਸਕੇ। ਅਰਮਾਨ ਦੀ ਗੱਲ ਸੁਣ ਕੇ ਨੌਜਵਾਨ ਨੇ ਆਪਣੀ ਤਲਵਾਰ ਧਰਤੀ ਵਿੱਚ ਗੱਡ ਦਿੱਤੀ ਤੇ ਅਰਮਾਨ ਦੇ ਨਾਲ ਹੀ ਬਾਦਸ਼ਾਹ ਦੇ ਸ਼ਹਿਰ ਵੱਲ ਤੁਰ ਪਿਆ। ਕੁਝ ਹਫ਼ਤਿਆਂ ਦੀ ਯਾਤਰਾ ਤੋਂ ਬਾਅਦ ਅਰਮਾਨ ਤੇ ਉਹਦਾ ਸਾਥੀ ਨੌਜਵਾਨ ਬਾਦਸ਼ਾਹ ਦੇ ਸ਼ਹਿਰ ਪਹੁੰਚ ਗਏ। ਸ਼ਹਿਰ ਦੀਆਂ ਗਲੀਆਂ ਵਿੱਚ ਚਮਕ-ਦਮਕ ਸੀ। ਬਾਦਸ਼ਾਹ ਦੇ ਦਰਬਾਰ ਵਿੱਚ ਸੈਂਕੜੇ ਲੋਕ ਇਕੱਠੇ ਹੋਏ ਹੋਏ ਸੀ। ਹਰ ਇੱਕ ਆਪਣੀ ਅਕਲ, ਤਜਰਬੇ ਤੇ ਸਲਾਹ ਨਾਲ ਬਾਦਸ਼ਾਹ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਬਾਦਸ਼ਾਹ ਦੀਆਂ ਅੱਖਾਂ ਵਿੱਚੋਂ ਅਧੂਰਾਪਣ ਸਾਫ਼ ਝਲਕ ਰਿਹਾ ਸੀ। ਉਹ ਕੋਈ ਐਸਾ ਜਵਾਬ ਲੱਭ ਰਿਹਾ ਸੀ ਜੋ ਉਹਦੇ ਦਿਲ ਦੀ ਗੂੰਜ ਬਣੇ। ਜਦੋਂ ਅਰਮਾਨ ਦੀ ਵਾਰੀ ਆਈ ਤਾਂ ਉਹ ਨਰਮੀ ਨਾਲ ਬੋਲਿਆ, ਬਾਦਸ਼ਾਹ ਸਲਾਮਤ, ਮੈਂ ਅਕਲ ਨੂੰ ਇਨਸਾਫ ਕਰਦਿਆਂ ਦੇਖਿਆ ਹੈ, ਕਿਸਮਤ ਨੂੰ ਬਦਲਦਿਆਂ ਦੇਖਿਆ ਹੈ ਤੇ ਸਿਆਣਪ ਨੂੰ ਇਨਸਾਨੀਅਤ ਨਾਲ ਚਮਕਦਿਆਂ ਦੇਖਿਆ ਹੈ। ਮੈਂ ਕੋਈ ਵੱਡਾ ਵਿਦਵਾਨ ਨਹੀਂ ਹਾਂ, ਪਰ ਮੇਰੀ ਯਾਤਰਾ ਨੇ ਮੈਨੂੰ ਕੁਝ ਜਵਾਬ ਦਿੱਤੇ ਨੇ। ਬਾਦਸ਼ਾਹ ਮੁਸਕਰਾਇਆ ਤੇ ਕਹਿਣ ਲੱਗਾ, ਜੇ ਤੇਰੇ ਜਵਾਬ ਦਿਲ ਨੂੰ ਛੂਹ ਗਏ ਤਾਂ ਤੂੰ ਹੀ ਵਜ਼ੀਰ ਹੋਵੇਂਗਾ, ਪਰ ਪਹਿਲਾਂ ਇੱਕ ਇਮਤਿਹਾਨ ਬਾਕੀ ਹੈ। ਤੈਨੂੰ ਕੱਲ੍ਹ ਸਵੇਰ ਵੇਲੇ ਤਿੰਨਾਂ ਸਵਾਲਾਂ ਦੇ ਜਵਾਬ ਪੂਰੀ ਪਰਜਾ ਦੇ ਸਾਹਮਣੇ ਦੇਣੇ ਪੈਣਗੇ। ਅਰਮਾਨ ਨੇ ਸਹਿਮਤੀ ਦਿੱਤੀ ਤੇ ਬਾਦਸ਼ਾਹ ਦੇ ਦਰਬਾਰ ਤੋਂ ਮਸਜਿਦ ਵੱਲ ਚਲਾ ਗਿਆ। ਰਾਤ ਵੇਲੇ ਅਰਮਾਨ ਮਸਜਿਦ ਦੇ ਇੱਕ ਛੋਟੇ ਜਿਹੇ ਕਮਰੇ ਵਿੱਚ ਬੈਠਾ ਕੁਰਾਨ ਦਾ ਪਾਠ ਕਰਨ ਲੱਗਾ ਤੇ ਸੱਚੇ ਦਿਲ ਨਾਲ ਅਰਦਾਸ ਕਰਦਾ ਰਿਹਾ। ਉਸਦੇ ਗੁਰੂ ਦਰਵੇਸ਼ ਵੱਲੋਂ ਦਿੱਤੀ ਹੋਈ ਚਿੱਠੀ ਉਹਦੇ ਹੱਥ ਵਿੱਚ ਸੀ, ਜਿਹਦੇ ਤੇ ਲਿਖਿਆ ਸੀ ਕਿ ਸੱਚ ਦੀ ਖੋਜ ਕਰਨ ਵਾਲਾ ਕਦੇ ਇਕੱਲਾ ਨਹੀਂ ਹੁੰਦਾ। ਸੋ ਰਾਤ ਬੀਤੀ। ਸਵੇਰੇ ਸਾਝਰੇ ਅਰਮਾਨ ਨੇ ਰੱਬ ਨੂੰ ਯਾਦ ਕਰਦਿਆਂ ਸਜਦਾ ਕੀਤਾ ਤੇ ਉਹਦੇ ਅੱਗੇ ਅਰਦਾਸ ਕੀਤੀ ਕਿ ਮੇਰੇ ਰੱਬਾ, ਮੈਨੂੰ ਸਹੀ ਜਵਾਬ ਦੇਣ ਦੀ ਸਮਝ ਬਖਸ਼ ਤਾਂ ਜੋ ਮੈਂ ਤੇਰਾ ਨਾਮ ਉੱਚਾ ਕਰ ਸਕਾਂ। ਸਵੇਰ ਦਾ ਸਮਾਂ ਸੀ। ਅਸਮਾਨ ਤੇ ਹਲਕੀ ਹਲਕੀ ਨੀਲੀ ਰੋਸ਼ਨੀ ਫੈਲ ਚੁੱਕੀ ਸੀ। ਬਾਦਸ਼ਾਹ ਦਾ ਸ਼ਾਨਦਾਰ ਮਹਿਲ ਇੱਕ ਤਾਜ ਵਾਂਗ ਚਮਕ ਰਿਹਾ ਸੀ। ਸੈਂਕੜੇ ਲੋਕ ਮਹਿਲ ਦੇ ਇੱਕ ਹਿੱਸੇ ਵਿੱਚ ਇਕੱਠੇ ਹੋਏ ਹੋਏ ਸੀ। ਮੌਲਵੀ, ਵਜ਼ੀਰ, ਵਪਾਰੀ, ਫਕੀਰ ਤੇ ਆਮ ਲੋਕ ਸਭ ਇਸ ਪਲ ਦੇ ਗਵਾਹ ਬਣਨ ਆਏ ਸੀ ਜਦੋਂ ਇੱਕ ਸਧਾਰਨ ਨੌਜਵਾਨ ਤਿੰਨ ਔਖੇ ਸਵਾਲਾਂ ਦੇ ਜਵਾਬ ਦੇਣ ਵਾਲਾ ਸੀ। ਬਾਦਸ਼ਾਹ ਨੇ ਆਪਣੇ ਸਿੰਘਾਸਨ ਤੇ ਬੈਠਦੇ ਹੋਏ ਕਿਹਾ, ਅੱਜ ਦਾ ਦਿਨ ਹੁਨਰ, ਇਨਸਾਫ ਤੇ ਸੱਚ ਦੀ ਕਦਰ ਲਈ ਰੱਖਿਆ ਗਿਆ ਹੈ। ਜਿਹੜਾ ਵਿਅਕਤੀ ਦਿਲ ਨੂੰ ਛੂਹਣ ਵਾਲੇ ਜਵਾਬ ਦੇਵੇਗਾ, ਉਹੀ ਇਸ ਰਾਜ ਦਾ ਮੁੱਖ ਵਜ਼ੀਰ ਬਣੇਗਾ। ਦਰਬਾਰ ਵਿੱਚ ਚੁੱਪ ਛਾਈ ਹੋਈ ਸੀ। ਅਰਮਾਨ ਨੂੰ ਸੱਦਿਆ ਗਿਆ। ਉਹ ਬੜੀ ਨਰਮੀ ਤੇ ਸਤਿਕਾਰ ਨਾਲ ਝੁਕ ਕੇ ਸਲਾਮ ਕਰਦਾ ਹੋਇਆ ਤਖਤ ਦੇ ਸਾਹਮਣੇ ਆ ਖੜਾ ਹੋਇਆ। ਬਾਦਸ਼ਾਹ ਨੇ ਕਿਹਾ, ਹੁਣ ਪਹਿਲਾ ਸਵਾਲ, ਅਕਲ ਤੇ ਕਿਸਮਤ ਵਿੱਚੋਂ ਕਿਹੜੀ ਚੀਜ਼ ਇਨਸਾਨ ਨੂੰ ਵੱਧ ਅੱਗੇ ਲੈ ਕੇ ਜਾਂਦੀ ਹੈ? ਅਰਮਾਨ ਨੇ ਦਰਬਾਰ ਵੱਲ ਵੇਖਿਆ, ਫਿਰ ਬਾਦਸ਼ਾਹ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਬੋਲਿਆ, ਬਾਦਸ਼ਾਹ ਸਲਾਮਤ, ਅਕਲ ਰੱਬ ਦੀ ਵੱਡੀ ਦੇਣ ਹੈ, ਪਰ ਇਹ ਇਕੱਲੀ ਕਾਫੀ ਨਹੀਂ ਹੈ ਜਦੋਂ ਤੱਕ ਕਿਸਮਤ ਦੀ ਹਵਾ ਨਾਲ ਨਾ ਚੱਲੇ। ਅਕਲ ਉਹ ਭੱਠੀ ਹੈ ਜਿਹੜੀ ਇੱਕ ਕਿਸ਼ਤੀ ਨੂੰ ਸਾਂਭਦੀ ਹੈ, ਪਰ ਕਿਸਮਤ ਉਹ ਦਰਿਆ ਹੈ ਜਿਹਦੇ ਉੱਪਰ ਉਹ ਤੈਰਦੀ ਹੈ। ਫਿਰ ਅਰਮਾਨ ਨੇ ਬਾਦਸ਼ਾਹ ਨੂੰ ਇੱਕ ਉਦਾਹਰਨ ਦਿੰਦਿਆਂ ਅਕਲ ਤੇ ਕਿਸਮਤ ਬਾਰੇ ਸਮਝਾਉਣਾ ਸ਼ੁਰੂ ਕੀਤਾ। ਉਹ ਬੋਲਿਆ ਕਿ ਇੱਕ ਕਿਸਾਨ ਨੂੰ ਲਓ ਜੋ ਆਪਣੀ ਅਕਲ ਨਾਲ ਜ਼ਮੀਨ ਵਾਹੁੰਦਾ ਹੈ, ਬੀਜ ਬੀਜਦਾ ਹੈ, ਪਾਣੀ ਦਿੰਦਾ ਹੈ, ਪਰ ਜੇਕਰ ਮੀਂਹ ਨਾ ਆਵੇ, ਕੁਦਰਤ ਆਪਣਾ ਰੰਗ ਨਾ ਭਰੇ, ਤਾਂ ਫਸਲ ਕਿਵੇਂ ਉੱਗੇਗੀ? ਤੇ ਕਈ ਵਾਰ ਕੋਈ ਅਣਜਾਣ ਰਾਹੀ ਕਿਸੇ ਜ਼ਖਮੀ ਪੰਛੀ ਨੂੰ ਚੁੱਕ ਲੈ ਜਾਂਦਾ ਹੈ, ਉਹਦਾ ਇਲਾਜ ਕਰਦਾ ਹੈ ਤੇ ਉਹੀ ਪੰਛੀ ਉਹਦਾ ਰਹਿਨੁਮਾ ਬਣ ਕੇ ਉਹਨੂੰ ਅਜਿਹੀ ਜਗ੍ਹਾ ਪਹੁੰਚਾ ਦਿੰਦਾ ਜਿੱਥੇ ਉਹਨੂੰ ਸੋਨਾ ਲੱਭ ਜਾਂਦਾ। ਬਾਦਸ਼ਾਹ ਨੇ ਪੁੱਛਿਆ, ਤਾਂ ਕੀ ਅਕਲ ਜ਼ਰੂਰੀ ਨਹੀਂ? ਅਰਮਾਨ ਨੇ ਕਿਹਾ, ਬਿਲਕੁਲ ਜ਼ਰੂਰੀ ਹੈ, ਪਰ ਅਕਲ ਜੇਕਰ ਭਰੋਸੇ ਤੋਂ ਬਿਨਾਂ ਹੋਵੇ ਤਾਂ ਉਹ ਹੰਕਾਰ ਬਣ ਜਾਂਦੀ ਹੈ ਤੇ ਕਿਸਮਤ ਜੇਕਰ ਮਿਹਨਤ ਤੋਂ ਬਿਨਾਂ ਹੋਵੇ ਤਾਂ ਉਹ ਸਿਰਫ ਇੱਕ ਸੁਪਨਾ ਰਹਿ ਜਾਂਦੀ ਹੈ। ਅਕਲ ਰਸਤਾ ਦਿਖਾਉਂਦੀ ਹੈ ਤੇ ਕਿਸਮਤ ਮੌਕਾ ਦਿੰਦੀ ਹੈ। ਦੋਹਾਂ ਦਾ ਮਿਲਾਪ ਹੀ ਕਾਮਯਾਬੀ ਹੈ। ਦਰਬਾਰ ਵਿੱਚ ਲੋਕ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਮੌਲਵੀ ਇੱਕ ਦੂਜੇ ਵੱਲ ਵੇਖ ਰਹੇ ਸੀ। ਬਾਦਸ਼ਾਹ ਮੁਸਕਰਾਇਆ ਤੇ ਬੋਲਿਆ, ਹੁਣ ਦੂਸਰਾ ਸਵਾਲ ਸ਼ੁਰੂ ਕਰੀਏ। ਉਹਨੇ ਪੁੱਛਿਆ, ਕੀ ਇਨਸਾਨ ਆਪਣੀ ਕਿਸਮਤ ਬਦਲ ਸਕਦਾ ਹੈ? ਅਰਮਾਨ ਨੇ ਥੋੜੀ ਨੀਵੀਂ ਪਾਈ ਤੇ ਆਖਿਆ, ਬਾਦਸ਼ਾਹ ਸਲਾਮਤ, ਕਿਸਮਤ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜੋ ਰੱਬ ਵੱਲੋਂ ਪਹਿਲਾਂ ਹੀ ਲਿਖੀ ਜਾਂਦੀ ਹੈ, ਜਿਵੇਂ ਕਿਸੇ ਦੀ ਪੈਦਾਇਸ਼ ਜਾਂ ਫਿਰ ਮੌਤ ਦਾ ਸਮਾਂ, ਇਹ ਕਿਸੇ ਦੇ ਹੱਥ ਵਿੱਚ ਨਹੀਂ। ਪਰ ਦੂਜੀ ਕਿਸਮਤ ਉਹ ਹੁੰਦੀ ਹੈ ਜੋ ਇਨਸਾਨ ਆਪਣੀ ਸੋਚ, ਨੀਅਤ, ਮਿਹਨਤ ਤੇ ਸਬਰ ਨਾਲ ਬਣਾਉਂਦਾ ਹੈ। ਇਹ ਰੋਜ਼ ਦੀ ਜ਼ਿੰਦਗੀ ਵਿੱਚ ਚੋਣਾਂ ਤੇ ਕੰਮਾਂ ਨਾਲ ਤੈਅ ਹੁੰਦੀ ਹੈ। ਅੱਲਾਹ ਕੁਰਾਨ ਵਿੱਚ ਕਹਿੰਦਾ ਹੈ ਕਿ ਮੈਂ ਕਿਸੇ ਦੀ ਹਾਲਤ ਨਹੀਂ ਬਦਲਦਾ ਜਦੋਂ ਤੱਕ ਉਹ ਆਪਣੇ ਆਪ ਨੂੰ ਨਾ ਬਦਲੇ। ਜੇ ਕੋਈ ਵਿਅਕਤੀ ਵਿੱਦਿਆ ਲਵੇ, ਚੰਗੇ ਕੰਮ ਕਰੇ ਤੇ ਰੱਬ ਉੱਤੇ ਭਰੋਸਾ ਰੱਖੇ, ਤਾਂ ਰੱਬ ਉਹਦੇ ਰਾਹ ਖੋਲ੍ਹ ਦਿੰਦਾ ਹੈ। ਤੇ ਇਹ ਕਿਸਮਤ ਨੂੰ ਬਦਲਣਾ ਨਹੀਂ ਹੁੰਦਾ, ਇਹ ਤਾਂ ਆਪਣੇ ਹਿੱਸੇ ਦਾ ਰਸਤਾ ਬਣਾਉਣਾ ਹੁੰਦਾ ਹੈ। ਬਾਦਸ਼ਾਹ ਨੇ ਪੁੱਛਿਆ, ਤਾਂ ਫਿਰ ਗਰੀਬ ਗਰੀਬ ਕਿਉਂ ਰਹਿ ਜਾਂਦਾ ਹੈ? ਅਰਮਾਨ ਨੇ ਕਿਹਾ, ਕਈ ਵਾਰੀ ਇਹ ਸਬਰ ਦੀ ਕਸੌਟੀ ਹੁੰਦੀ ਹੈ, ਕਈ ਵਾਰੀ ਰੱਬ ਦੇ ਵੱਲੋਂ ਆਖਰੀ ਗਵਾਹੀ ਲੈਣ ਲਈ, ਤੇ ਕਈ ਵਾਰੀ ਇਹ ਵੇਖਣ ਲਈ ਹੁੰਦੀ ਹੈ ਕਿ ਕੌਣ ਮਦਦ ਕਰੇਗਾ। ਪਰ ਜੇ ਕੋਈ ਗਰੀਬ ਇਨਸਾਨ ਮਿਹਨਤ ਕਰੇ, ਸਿੱਖਿਆ ਲਵੇ ਤੇ ਆਪਣਾ ਚਾਲ ਚੱਲਣ ਠੀਕ ਰੱਖੇ, ਤਾਂ ਰੱਬ ਉਹਦਾ ਰਾਹ ਜ਼ਰੂਰ ਸੁਧਾਰ ਦਿੰਦਾ ਹੈ। ਬਾਦਸ਼ਾਹ ਨੇ ਸਿਰ ਹਿਲਾਇਆ ਤੇ ਕਿਹਾ, ਹੁਣ ਆਖਰੀ ਸਵਾਲ, ਸੱਚੀ ਸਿਆਣਪ ਕੀ ਹੁੰਦੀ ਹੈ ਤੇ ਉਹਨੂੰ ਕਿਵੇਂ ਪਛਾਣਿਆ ਜਾਵੇ? ਇਹ ਸਭ ਤੋਂ ਔਖਾ ਸਵਾਲ ਸੀ। ਅਰਮਾਨ ਨੇ ਆਪਣੀ ਜੇਬ ਵਿੱਚੋਂ ਦਰਵੇਸ਼ ਵੱਲੋਂ ਦਿੱਤਾ ਗਿਆ ਇੱਕ ਛੋਟਾ ਜਿਹਾ ਤਵੀਜ਼ ਕੱਢਿਆ ਤੇ ਬੋਲਿਆ, ਸਿਆਣਪ ਕਿਤਾਬਾਂ ਵਿੱਚ ਨਹੀਂ, ਜ਼ਿੰਦਗੀ ਦੇ ਤਜਰਬਿਆਂ ਵਿੱਚ ਲੁਕੀ ਹੁੰਦੀ ਹੈ। ਸੱਚੀ ਸਮਝਦਾਰੀ ਹੀ ਉਹ ਹੈ ਜੋ ਇਨਸਾਨ ਦੇ ਦਿਲ ਵਿੱਚ ਰੱਬ ਦਾ ਡਰ ਪੈਦਾ ਕਰੇ, ਉਸ ਦੀ ਜ਼ੁਬਾਨ ਵਿੱਚ ਨਰਮੀ ਲਿਆਵੇ ਤੇ ਉਹਦੇ ਕਰਮਾਂ ਵਿੱਚ ਇਨਸਾਫ ਝਲਕੇ। ਅਰਮਾਨ ਨੇ ਇੱਕ ਕਹਾਣੀ ਸੁਣਾਈ ਕਿ ਇੱਕ ਵਿਅਕਤੀ ਇੱਕ ਦਰਵੇਸ਼ ਕੋਲ ਗਿਆ ਤੇ ਪੁੱਛਣ ਲੱਗਾ ਕਿ ਸਮਝਦਾਰੀ ਕੀ ਹੁੰਦੀ ਹੈ। ਦਰਵੇਸ਼ ਨੇ ਉਹਨੂੰ ਇੱਕ ਪੱਥਰ ਦਿੱਤਾ ਤੇ ਕਿਹਾ ਕਿ ਇਹਨੂੰ ਬਾਜ਼ਾਰ ਲੈ ਜਾ, ਲੋਕਾਂ ਕੋਲੋਂ ਪੁੱਛ ਕੇ ਇਹਦੀ ਕੀਮਤ ਕੀ ਹੈ, ਪਰ ਵੇਚੀ ਨਾ। ਉਹ ਗਿਆ, ਕਿਸੇ ਨੇ ਕਿਹਾ ਇੱਕ ਦਿਨਾਰ, ਕਿਸੇ ਨੇ ਦੋ ਦਿਨਾਰ। ਫਿਰ ਇੱਕ ਜੌਹਰੀ ਮਿਲਿਆ। ਉਹਨੇ ਪੱਥਰ ਦੇਖ ਕੇ ਆਖਿਆ ਕਿ ਇਹ ਤਾਂ ਬੇਮਿਸਾਲ ਹੀਰਾ ਹੈ, ਇਹਦੀ ਕੀਮਤ ਬਹੁਤ ਜ਼ਿਆਦਾ ਹੈ। ਜਦੋਂ ਉਹ ਬੰਦਾ ਵਾਪਸ ਆਇਆ, ਦਰਵੇਸ਼ ਨੇ ਆਖਿਆ, ਵੇਖਿਆ, ਸਮਝਦਾਰੀ ਵੀ ਇਸ ਹੀਰੇ ਵਾਂਗ ਹੁੰਦੀ ਹੈ, ਜਿਹੜਾ ਇਸ ਦੀ ਅਸਲ ਕੀਮਤ ਸਮਝ ਲੈਂਦਾ ਹੈ ਉਹੀ ਸੱਚਾ ਸਮਝਦਾਰ ਹੁੰਦਾ ਹੈ। ਬਾਕੀਆਂ ਲਈ ਇਹ ਸਿਰਫ ਇੱਕ ਪੱਥਰ ਹੁੰਦਾ ਹੈ। ਅਰਮਾਨ ਥੋੜਾ ਠਹਿਰਿਆ ਤੇ ਫਿਰ ਬੋਲਿਆ ਕਿ ਸਮਝਦਾਰੀ ਦੀ ਪਰਖ ਇਹ ਨਹੀਂ ਕਿ ਅਸੀਂ ਕਿੰਨੀਆਂ ਕਿਤਾਬਾਂ ਪੜ੍ਹ ਲਈਆਂ, ਸਗੋਂ ਇਹ ਹੁੰਦੀ ਹੈ ਕਿ ਅਸੀਂ ਆਪਣੇ ਗਿਆਨ ਨਾਲ ਕਿਸੇ ਲੋੜਵੰਦ ਦੀ ਜ਼ਿੰਦਗੀ ਸੁਧਾਰੀ ਹੈ ਕਿ ਨਹੀਂ। ਅਰਮਾਨ ਦੇ ਤਿੰਨੇ ਜਵਾਬ ਸੁਣ ਕੇ ਬਾਦਸ਼ਾਹ ਨੇ ਆਪਣੇ ਆਲੇ ਦੁਆਲੇ ਵੇਖਿਆ। ਸਭ ਦੀਆਂ ਅੱਖਾਂ ਵਿੱਚ ਅਸਰ ਸੀ, ਬਜ਼ੁਰਗਾਂ ਦੇ ਚਿਹਰੇ ਤੇ ਹੈਰਾਨੀ ਤੇ ਕੁਝ ਲੋਕਾਂ ਦੀਆਂ ਅੱਖਾਂ ਵਿੱਚ ਹੰਝੂ। ਬਾਦਸ਼ਾਹ ਉੱਠਿਆ ਤੇ ਤਖਤ ਤੋਂ ਹੇਠਾਂ ਉਤਰ ਕੇ ਅਰਮਾਨ ਦੇ ਸਾਹਮਣੇ ਆ ਖੜਾ ਹੋਇਆ ਤੇ ਕਹਿਣ ਲੱਗਾ, ਤੇਰੇ ਜਵਾਬ ਸਿਰਫ ਅਕਲ ਤੋਂ ਨਹੀਂ, ਦਿਲ ਤੋਂ ਆਏ ਨੇ। ਇਹ ਜਵਾਬ ਸਾਡੀ ਰਿਆਸਤ ਨੂੰ ਸਿਰਫ ਇੱਕ ਵਜ਼ੀਰ ਨਹੀਂ, ਸਗੋਂ ਇੱਕ ਰਹਿਬਰ ਦੇਣਗੇ। ਬਾਦਸ਼ਾਹ ਨੇ ਅਰਮਾਨ ਨੂੰ ਗਲ ਨਾਲ ਲਾਇਆ ਤੇ ਐਲਾਨ ਕੀਤਾ ਕਿ ਅੱਜ ਤੋਂ ਅਰਮਾਨ ਇਸ ਰਿਆਸਤ ਦਾ ਮੁੱਖ ਵਜ਼ੀਰ ਹੋਵੇਗਾ ਤੇ ਇਸ ਤੋਂ ਵੀ ਵੱਧ ਕੇ ਸਾਡੇ ਲੋਕਾਂ ਲਈ ਸਿਆਣਪ ਦਾ ਗੁਰੂ ਹੋਵੇਗਾ। ਹੁਣ ਅਰਮਾਨ ਦਾ ਸਮਾਂ ਰਿਆਸਤ ਵਿੱਚ ਲੰਘਣ ਲੱਗਾ। ਹੌਲੀ-ਹੌਲੀ ਸਮਾਂ ਬੀਤਦਾ ਗਿਆ। ਅਰਮਾਨ ਨੇ ਆਪਣੀ ਨਵੀਂ ਜ਼ਿੰਮੇਵਾਰੀ ਸੰਭਾਲੀ, ਪਰ ਉਹਨੇ ਮਹਿਲ ਦੇ ਸ਼ਾਨਦਾਰ ਕਮਰਿਆਂ ਦੀ ਬਜਾਏ ਇੱਕ ਸਧਾਰਨ ਘਰ ਚੁਣਿਆ, ਜਿੱਥੇ ਉਹ ਹਫ਼ਤੇ ਵਿੱਚ ਦੋ ਵਾਰੀ ਲੋਕਾਂ ਨੂੰ ਮਿਲਦਾ, ਉਹਨਾਂ ਦੀਆਂ ਸਮੱਸਿਆਵਾਂ ਸੁਣਦਾ ਤੇ ਰੱਬ ਦਾ ਪਾਠ ਪੜ੍ਹਾਉਂਦਾ। ਅਰਮਾਨ ਨੇ ਉਸ ਨੌਜਵਾਨ ਨੂੰ ਵੀ ਨਾਲ ਰੱਖਿਆ ਜਿਹੜਾ ਰਸਤੇ ਵਿੱਚ ਮਿਲਿਆ ਸੀ। ਉਸ ਨੂੰ ਰਾਜ ਦੇ ਵਿਦਿਆਲਿਆਂ ਦੀ ਜ਼ਿੰਮੇਵਾਰੀ ਦਿੱਤੀ ਗਈ। ਅਦਾਲਤਾਂ ਵਿੱਚ ਇਨਸਾਫ ਜਲਦੀ ਮਿਲਣ ਲੱਗਾ। ਹਰ ਸ਼ਹਿਰ ਦੇ ਬਾਜ਼ਾਰਾਂ ਵਿੱਚ ਸਮਝਦਾਰੀ ਤੇ ਗਿਆਨ ਦੀ ਰੋਸ਼ਨੀ ਝਲਕਣ ਲੱਗੀ। ਇੱਕ ਦਿਨ ਬਾਦਸ਼ਾਹ ਨੇ ਅਰਮਾਨ ਤੋਂ ਪੁੱਛਿਆ ਕਿ ਤੂੰ ਸਾਨੂੰ ਅਕਲ ਤੇ ਕਿਸਮਤ ਦਾ ਅਸਲ ਰਿਸ਼ਤਾ ਸਮਝਾਇਆ, ਪਰ ਮੇਰੇ ਦਿਲ ਵਿੱਚ ਇੱਕ ਸਵਾਲ ਹੈ ਕਿ ਜੇਕਰ ਇਹ ਸਭ ਕੁਝ ਰੱਬ ਦੀ ਮਰਜ਼ੀ ਨਾਲ ਸੀ ਤਾਂ ਚੁਣਿਆ ਗਿਆ ਤੂੰ ਹੀ ਕਿਉਂ? ਅਰਮਾਨ ਮੁਸਕਰਾਇਆ ਤੇ ਬੋਲਿਆ ਕਿ ਸ਼ਾਇਦ ਇਸ ਲਈ ਬਾਦਸ਼ਾਹ ਸਲਾਮਤ, ਕਿਉਂਕਿ ਮੈਂ ਸਵਾਲਾਂ ਨੂੰ ਲੱਭਿਆ ਨਹੀਂ, ਉਹਨਾਂ ਨੂੰ ਸਮਝਿਆ ਤੇ ਜਵਾਬ ਲੱਭੇ ਨਹੀਂ, ਉਹਨਾਂ ਨੂੰ ਸਿਰਫ ਦੇ ਦਿੱਤਾ। ਹੁਣ ਰਾਜ ਵਿੱਚ ਅਮਨ ਤੇ ਚੈਨ ਸੀ। ਇਨਸਾਫ ਦੇ ਦੀਵੇ ਹਰ ਗਲੀ, ਹਰ ਮੁਹੱਲੇ ਵਿੱਚ ਰੌਸ਼ਨ ਹੋ ਰਹੇ ਸੀ। ਅਰਮਾਨ ਦੀ ਸਿਆਣਪ, ਉਹਦੀ ਸਾਦਗੀ ਤੇ ਮਨੁੱਖਤਾ ਪ੍ਰਤੀ ਦੋਸਤੀ ਨੇ ਰਾਜ ਦੇ ਨਕਸ਼ੇ ਨੂੰ ਹੀ ਬਦਲ ਦਿੱਤਾ ਸੀ। ਪਰ ਜਿਵੇਂ ਕਹਿੰਦੇ ਹੁੰਦੇ ਆ ਕਿ ਹਰ ਚੰਗੇ ਰਾਹ ਉੱਪਰ ਚੱਲਦਿਆਂ ਕੋਈ ਨਾ ਕੋਈ ਇਮਤਿਹਾਨ ਜ਼ਰੂਰ ਆਉਂਦਾ ਹੈ, ਅਰਮਾਨ ਦੇ ਸਾਹਮਣੇ ਵੀ ਇੱਕ ਐਸਾ ਇਮਤਿਹਾਨ ਆਇਆ ਜੋ ਅਕਲ ਤੇ ਕਿਸਮਤ ਦੋਹਾਂ ਦੀਆਂ ਹੱਦਾਂ ਨੂੰ ਚੁਣੌਤੀ ਦੇਣ ਵਾਲਾ ਸੀ। ਇੱਕ ਦਿਨ ਸ਼ਹਿਰ ਦੇ ਬਾਹਰੀ ਹਿੱਸੇ ਤੋਂ ਇੱਕ ਬਜ਼ੁਰਗ ਦਰਵੇਸ਼ ਆਇਆ, ਜੋ ਸਾਲਾਂ ਤੱਕ ਇੱਕ ਪਹਾੜ ਤੇ ਇਕੱਲੇ ਰੱਬ ਦਾ ਸਿਮਰਨ ਕਰਿਆ ਕਰਦਾ ਸੀ। ਲੋਕ ਉਹਨੂੰ ਗਿਆਨ ਦਾ ਦਰਿਆ ਕਹਿੰਦੇ ਸੀ। ਜਦੋਂ ਉਹ ਦਰਬਾਰ ਵਿੱਚ ਪਹੁੰਚਿਆ, ਅਰਮਾਨ, ਜੋ ਕਿ ਹੁਣ ਮੁੱਖ ਵਜ਼ੀਰ ਸੀ, ਉਹਨੇ ਬੜੇ ਹੀ ਅਦਬ ਨਾਲ ਉਸ ਦਰਵੇਸ਼ ਦਾ ਸਵਾਗਤ ਕੀਤਾ। ਦਰਵੇਸ਼ ਨੇ ਕਿਹਾ ਕਿ ਤੂੰ ਤਿੰਨ ਸਵਾਲਾਂ ਦੇ ਜਵਾਬ ਦਿੱਤੇ, ਹੁਣ ਤੇਰੇ ਉੱਤੇ ਆਖਰੀ ਸਵਾਲ ਬਾਕੀ ਹੈ, ਪਰ ਇਸ ਵਾਰੀ ਜਵਾਬ ਜ਼ੁਬਾਨ ਨਾਲ ਨਹੀਂ, ਅਮਲ ਨਾਲ ਦੇਣਾ ਹੋਵੇਗਾ। ਅਰਮਾਨ ਨੇ ਸਿਰ ਝੁਕਾ ਕੇ ਪੁੱਛਿਆ, ਜੀ, ਕਿਹੋ ਜਿਹਾ ਇਮਤਿਹਾਨ? ਦਰਵੇਸ਼ ਨੇ ਆਪਣੀ ਲਾਠੀ ਜ਼ਮੀਨ ਵਿੱਚ ਟਿਕਾ ਕੇ ਕਿਹਾ, ਤੇਰੇ ਸਾਹਮਣੇ ਤਿੰਨ ਰਾਹ ਹੋਣਗੇ। ਇੱਕ ਰਾਹ ਤੇ ਤੇਰੀ ਅਕਲ ਕਿਸੇ ਕੰਮ ਨਹੀਂ ਆਵੇਗੀ, ਦੂਜੇ ਰਾਹ ਤੇ ਤੇਰੀ ਕਿਸਮਤ ਤੈਨੂੰ ਧੋਖਾ ਦੇਵੇਗੀ ਤੇ ਤੀਜੇ ਰਾਹ ਤੇ ਤੈਨੂੰ ਆਪਣੇ ਦਿਲ ਦੀ ਆਵਾਜ਼ ਸੁਣਨੀ ਪਵੇਗੀ। ਤਿੰਨੋਂ ਰਾਹਾਂ ਦਾ ਅੰਤ ਵੀ ਵੱਖ-ਵੱਖ ਹੋਵੇਗਾ, ਪਰ ਸਿਰਫ ਇੱਕ ਰਾਹ ਹੀ ਸਲਾਮਤੀ ਵੱਲ ਲੈ ਕੇ ਜਾਵੇਗਾ। ਦਰਵੇਸ਼ ਨੇ ਅਰਮਾਨ ਨੂੰ ਇੱਕ ਨਕਸ਼ਾ ਦਿੱਤਾ ਜਿਹਦੇ ਉੱਪਰ ਤਿੰਨ ਰਸਤੇ ਦਰਸਾਏ ਹੋਏ ਸੀ। ਪਹਿਲਾ ਰਸਤਾ ਇੱਕ ਸੁੰਨਸਾਨ ਜੰਗਲ ਵੱਲ ਜਾ ਰਿਹਾ ਸੀ, ਦੂਜਾ ਪਹਾੜਾਂ ਦੇ ਵਿਚਕਾਰ ਇੱਕ ਪੁਰਾਣੀ ਸੁਰੰਗ ਵੱਲ, ਤੀਜਾ ਇੱਕ ਉਜੜੇ ਪਿੰਡ ਦੇ ਖੰਡਰਾਂ ਵਿੱਚੋਂ ਲੰਘ ਰਿਹਾ ਸੀ। ਬਾਦਸ਼ਾਹ ਤੇ ਸਾਰੇ ਦਰਬਾਰੀ ਚਿੰਤਤ ਹੋ ਗਏ, ਪਰ ਅਰਮਾਨ ਨੇ ਆਖਿਆ ਕਿ ਜੇਕਰ ਸਿਆਣਪ ਦੀ ਰੌਸ਼ਨੀ ਸੱਚੀ ਹੈ ਤਾਂ ਹਨੇਰੇ ਵਿੱਚ ਵੀ ਰਾਹ ਮਿਲੇਗਾ। ਅਰਮਾਨ ਪਹਿਲਾਂ ਜੰਗਲ ਵਾਲੇ ਰਸਤੇ ਵੱਲ ਗਿਆ। ਉੱਥੇ ਉਹਨੂੰ ਜਗ੍ਹਾ ਜਗ੍ਹਾ ਪੁਰਾਤਨ ਮੰਦਰ ਤੇ ਪੁਰਾਣੀਆਂ ਲਿਖਤਾਂ ਦੇ ਇਸ਼ਾਰੇ ਮਿਲੇ। ਉਹਨੇ ਉਹਨਾਂ ਭੇਦ ਭੁਲਾਵਿਆਂ ਨੂੰ ਸੁਲਝਾਉਣ ਦੇ ਲਈ ਆਪਣੀ ਅਕਲ ਵਰਤੀ। ਹਰ ਮੋੜ ਤੇ ਉਹ ਅਕਲ ਨਾਲ ਫੈਸਲੇ ਲੈਂਦਾ ਰਿਹਾ, ਪਰ ਅਖੀਰ ਵਿੱਚ ਉਹ ਇੱਕ ਐਸੇ ਮੈਦਾਨ ਵਿੱਚ ਆ ਗਿਆ ਜੋ ਚੱਕਰਵਿਊਹ ਵਰਗਾ ਸੀ। ਹਰ ਦਰਵਾਜ਼ਾ ਕਿਸੇ ਹੋਰ ਥਾਂ ਲੈ ਜਾਂਦਾ ਸੀ, ਪਰ ਕੋਈ ਵੀ ਮੰਜ਼ਿਲ ਤੱਕ ਨਹੀਂ ਲਿਜਾਂਦਾ ਸੀ। ਉੱਥੇ ਇੱਕ ਲਿਖਤ ਸੀ ਜਿੱਥੇ ਲਿਖਿਆ ਸੀ ਕਿ ਜੇਕਰ ਹਰ ਚੀਜ਼ ਨੂੰ ਸਿਰਫ ਅਕਲ ਨਾਲ ਸੁਲਝਾਇਆ ਜਾਂਦਾ ਤਾਂ ਦਿਲਾਂ ਵਿੱਚ ਪਿਆਰ ਤੇ ਰੱਬ ਉੱਪਰ ਭਰੋਸੇ ਦੀ ਕੋਈ ਥਾਂ ਹੀ ਨਾ ਰਹਿੰਦੀ। ਅਰਮਾਨ ਸਮਝ ਗਿਆ ਕਿ ਇਹ ਰਸਤਾ ਸਿਰਫ ਅਕਲ ਲਈ ਸੀ, ਮੰਜ਼ਿਲ ਦੇ ਲਈ ਨਹੀਂ।
ਅਗਲੇ ਦਿਨ ਉਹ ਸੁਰੰਗ ਵਾਲੇ ਰਸਤੇ ਵੱਲ ਗਿਆ, ਇੱਕ ਤੰਗ, ਹਨੇਰੀ ਤੇ ਡਰਾਉਣੀ ਸੁਰੰਗ। ਰਸਤੇ ਵਿੱਚ ਉਹਨੂੰ ਕਈ ਆਵਾਜ਼ਾਂ ਆਈਆਂ ਕਿ ਪਿੱਛੇ ਮੁੜ ਜਾ, ਤੂੰ ਇਸ ਯੋਗ ਨਹੀਂ ਹੈ, ਤੂੰ ਗੁਆਚ ਜਾਵੇਂਗਾ। ਪਰ ਉਹ ਚੱਲਦਾ ਰਿਹਾ। ਸੁਰੰਗ ਦੇ ਵਿਚਕਾਰ ਉਹਨੂੰ ਇੱਕ ਕਾਗਜ਼ ਮਿਲਿਆ ਜਿਹਦੇ ਤੇ ਲਿਖਿਆ ਸੀ ਕਿ ਜੇਕਰ ਕਿਸਮਤ ਤੈਨੂੰ ਇੱਥੇ ਲੈ ਆਈ ਹੈ ਤਾਂ ਯਕੀਨ ਰੱਖ, ਰੋਸ਼ਨੀ ਅੱਗੇ ਹੈ। ਪਰ ਜਿਵੇਂ ਹੀ ਉਹ ਆਖਰੀ ਪੜਾਅ ਤੇ ਪਹੁੰਚਿਆ, ਦਰਵਾਜ਼ਾ ਬੰਦ ਹੋ ਗਿਆ। ਇੱਕ ਪੱਥਰ ਤੇ ਲਿਖਿਆ ਸੀ ਕਿ ਕਿਸਮਤ ਇਕੱਲੀ ਨਹੀਂ ਜਿੱਤਦੀ, ਉਹਨੂੰ ਇਨਸਾਨ ਦਾ ਇਰਾਦਾ ਤੇ ਇੱਕ ਤਰੀਕਾ ਚਾਹੀਦਾ ਹੈ। ਅਰਮਾਨ ਸਮਝ ਗਿਆ ਕਿ ਇਹ ਰਸਤਾ ਵੀ ਨਾਕਾਮ ਰਿਹਾ। ਹੁਣ ਤੀਜਾ ਰਸਤਾ ਬਚਿਆ ਸੀ, ਉਹ ਪਿੰਡ ਜਿੱਥੇ ਸਿਰਫ ਖੰਡਰ ਸੀ। ਉੱਥੇ ਕੋਈ ਕਿਤਾਬ ਨਹੀਂ, ਕੋਈ ਇਸ਼ਾਰਾ ਨਹੀਂ, ਕੋਈ ਕਰਾਮਾਤ ਨਹੀਂ, ਸਿਰਫ ਭੁੱਖੇ ਬੱਚੇ, ਬਿਮਾਰ ਬਜ਼ੁਰਗ ਤੇ ਟੁੱਟੀਆਂ ਛੱਤਾਂ ਵਾਲੇ ਘਰ। ਅਰਮਾਨ ਨੇ ਉਹਨਾਂ ਲੋਕਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੱਤਾ, ਬੱਚਿਆਂ ਨੂੰ ਪੜ੍ਹਾਇਆ, ਬਿਮਾਰਾਂ ਦੀ ਸੰਭਾਲ ਕੀਤੀ ਤੇ ਲੋਕਾਂ ਦੇ ਘਰਾਂ ਦੀ ਮੁਰੰਮਤ ਕੀਤੀ। ਉਹਦੇ ਲਈ ਇਹ ਕੋਈ ਵੱਡਾ ਕੰਮ ਨਹੀਂ ਸੀ, ਉਹ ਸਿਰਫ ਛੋਟੀਆਂ-ਛੋਟੀਆਂ ਸੇਵਾਵਾਂ ਕਰਦਾ ਰਿਹਾ। ਇੱਕ ਦਿਨ ਇੱਕ ਬਿਰਧ ਔਰਤ ਉਹਦੇ ਕੋਲ ਆਈ ਤੇ ਕਹਿਣ ਲੱਗੀ, ਪੁੱਤਰ, ਤੂੰ ਸਮਝਦਾਰ ਹੈ, ਪਰ ਤੇਰੀ ਸਭ ਤੋਂ ਵੱਡੀ ਸਮਝ ਇਹ ਹੈ ਕਿ ਤੂੰ ਸਾਡਾ ਦਰਦ ਜਾਣਦਾ ਹੈ। ਉਸੇ ਪਿੰਡ ਦੀ ਇੱਕ ਹੋਰ ਔਰਤ ਜਿਹਦਾ ਪੁੱਤਰ ਲਾਪਤਾ ਸੀ, ਉਹਨੇ ਕਿਹਾ, ਮੈਂ ਰੱਬ ਕੋਲ ਅਰਦਾਸ ਕਰਦੀ ਹੁੰਦੀ ਸੀ ਕਿ ਉਹ ਸਾਡੇ ਲਈ ਕੋਈ ਫਰਿਸ਼ਤਾ ਭੇਜੇ, ਮੈਨੂੰ ਲੱਗਦਾ ਹੈ ਕਿ ਉਹ ਤੂੰ ਹੀ ਹੈ। ਅਰਮਾਨ ਨੂੰ ਅਹਿਸਾਸ ਹੋਇਆ ਕਿ ਇਹੀ ਉਸ ਦਾ ਅਸਲ ਇਮਤਿਹਾਨ ਸੀ, ਬਿਨਾਂ ਨਾਮ, ਬਿਨਾਂ ਸ਼ੋਹਰਤ, ਸਿਰਫ ਸੇਵਾ ਰਾਹੀਂ ਲੋਕਾਂ ਦੇ ਦਿਲ ਜਿੱਤਣੇ। ਚਾਲੀ ਦਿਨ ਬਾਅਦ ਦਰਵੇਸ਼ ਵਾਪਸ ਆਇਆ ਤੇ ਪਿੰਡ ਵਿੱਚ ਹੀ ਅਰਮਾਨ ਨੂੰ ਮਿਲਿਆ। ਉਹਨੇ ਪੁੱਛਿਆ, ਤੂੰ ਕਿਹੜਾ ਰਾਹ ਚੁਣਿਆ? ਅਰਮਾਨ ਨੇ ਹੌਲੀ ਜਿਹੀ ਆਵਾਜ਼ ਵਿੱਚ ਆਖਿਆ, ਉਹ ਰਾਹ ਜਿਹਦੇ ਵਿੱਚ ਨਾ ਅਕਲ ਦਾ ਦਿਖਾਵਾ ਸੀ, ਨਾ ਕਿਸਮਤ ਦੀ ਹਾਰ, ਸਿਰਫ ਦਿਲ ਦੀ ਆਵਾਜ਼ ਤੇ ਰੱਬ ਦੀ ਰਜ਼ਾ। ਦਰਵੇਸ਼ ਨੇ ਅੱਖਾਂ ਬੰਦ ਕੀਤੀਆਂ ਤੇ ਕਿਹਾ, ਇਹੀ ਸਮਝਦਾਰੀ ਦਾ ਅਸਲ ਅਰਥ ਹੈ ਕਿ ਜਦੋਂ ਇਨਸਾਨ ਆਪਣੀ ਨਿੱਜੀ ਚਾਹਤ ਨਹੀਂ, ਸਗੋਂ ਦੂਜਿਆਂ ਦੀ ਸੇਵਾ ਨੂੰ ਆਪਣਾ ਮਕਸਦ ਬਣਾ ਲਵੇ। ਤੂੰ ਹੁਣ ਸਿਰਫ ਹਕੀਮ ਨਹੀਂ, ਤੂੰ ਰਹਿਬਰ ਹੈ। ਸੋ ਬਾਦਸ਼ਾਹ ਨੇ ਪਿੰਡ ਵਿੱਚ ਇੱਕ ਵਿਦਿਆਲਿਆ ਬਣਾਇਆ, ਉਹਦਾ ਨਾਮ ਅਰਮਾਨ ਦੇ ਨਾਮ ਤੇ ਰੱਖਿਆ ਗਿਆ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਸਿਆਣਪ ਉਹੀ ਹੁੰਦੀ ਹੈ ਜਦੋਂ ਅਸੀਂ ਆਪਣੀ ਅਕਲ ਨੂੰ ਦਿਲ ਦੀ ਆਵਾਜ਼ ਨਾਲ ਜੋੜੀਏ। ਕਿਸਮਤ ਇਹ ਰੱਬ ਦੀ ਲਿਖਤ ਹੋ ਸਕਦੀ ਹੈ, ਪਰ ਉਸ ਵਿੱਚ ਸਾਡਾ ਰਵੱਈਆ, ਸਾਡੀ ਮਿਹਨਤ ਤੇ ਸਾਡਾ ਭਰੋਸਾ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ। ਅਰਮਾਨ ਦੀ ਕਹਾਣੀ ਦੱਸਦੀ ਹੈ ਕਿ ਹਕੀਕੀ ਇਮਤਿਹਾਨ ਉਹ ਨਹੀਂ ਹੁੰਦੇ ਜੋ ਦਰਬਾਰਾਂ ਵਿੱਚ ਲਏ ਜਾਂਦੇ ਨੇ, ਸਗੋਂ ਉਹ ਹੁੰਦੇ ਨੇ ਜਿੱਥੇ ਇਨਸਾਨੀਅਤ ਦੀ ਸੇਵਾ ਕੀਤੀ ਜਾਂਦੀ ਹੈ। ਸਿੱਖਿਆ ਇਹ ਹੈ ਕਿ ਅਕਲ, ਕਿਸਮਤ ਤੇ ਸਮਝਦਾਰੀ ਇਹ ਸਭ ਸਾਡੀ ਜ਼ਿੰਦਗੀ ਦੇ ਸਾਧਨ ਨੇ, ਪਰ ਜੇਕਰ ਦਿਲ ਖਾਲੀ ਹੋਵੇ ਤਾਂ ਇਹਨਾਂ ਦਾ ਚਾਨਣ ਵੀ ਧੁੰਦਲਾ ਹੋ ਜਾਂਦਾ ਹੈ। ਸਫਲਤਾ ਨੂੰ ਹਾਸਲ ਕਰਨ ਦਾ ਰਸਤਾ ਬਾਹਰ ਨਹੀਂ, ਸਗੋਂ ਸਾਡੀ ਸੋਚ ਵਿੱਚ ਲੁਕਿਆ ਹੁੰਦਾ ਹੈ। ਤੇ ਹਮੇਸ਼ਾ ਯਾਦ ਰੱਖੋ, ਸੱਚੇ ਜਵਾਬ ਕਦੇ ਸ਼ਬਦਾਂ ਵਿੱਚ ਨਹੀਂ, ਕਰਮਾਂ ਵਿੱਚ ਮਿਲਦੇ ਨੇ। ਸੋ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਦਿਲ ਵਿੱਚ ਸੰਭਾਲੋ। ਤੇ।